ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜਾ ਹੀ ਘੈਂਟ ਵਲੌਗ ਲੈ ਕੇ ਆਏ ਆ, ਬੜੀ ਕਾਮੇਡੀ ਤੇ ਬੜੀ ਫਨੀ ਵੀਡੀਓ ਬਣਨ ਵਾਲੀ ਹੈ ਅੱਜ ਸਾਡੀ, ਕਿਉਂਕਿ ਨਾ ਅਸੀਂ ਦੋਵੇਂ ਜੀ ਬੜੇ ਘੈਂਟ ਘੈਂਟ ਕੰਮ ਕਰਦੇ ਪਏ ਅੱਜ। ਆ ਹੈਗਾ ਜੀ ਬਦਾਮ ਸ਼ੇਕ। ਇਹਦੀ ਮੈਂ ਐਡ ਨਹੀਂ ਦੇ ਰਹੀ, ਇਹਦੀ ਹਕੀਕਤ ਦੱਸਣ ਲੱਗੀ ਹੈ। ਔਰ ਇਹਦੇ ਵਿੱਚ ਸੀਗਾ ਮਿਲਕ ਸ਼ੇਕ, ਲੇਕਿਨ ਇਹ ਖਾਲੀ ਹੋ ਗਿਆ ਤੇ ਇਹਦੇ ਵਿੱਚ ਮੈਂ ਪਾਇਆ ਸੀ ਚਾਵਲਾਂ ਦਾ ਆਟਾ ਪੀਸ ਕੇ। ਤੇ ਬੱਚੇ ਰੋਜ਼ ਪੀਂਦੇ ਸਵੇਰੇ ਉੱਠ ਕੇ ਬਦਾਮ ਸ਼ੇਕ। ਤੇ ਆ ਜਿਹੜੇ ਡੈਡੀ ਜੀ ਖੜੇ ਨਾ ਬੱਚਿਆਂ ਦੇ, ਇਹਨਾਂ ਨੇ ਕੀ ਕੀਤਾ ਦੋ ਦਿਨਾਂ ਤੋਂ, ਉਹ ਤੁਹਾਨੂੰ ਵੀ ਦੇਵਾਂਗੇ, ਤੁਹਾਨੂੰ ਵੀ ਦਿੰਨੇ ਆ, ਸ਼ੁਕਰ ਕਰ ਤੂੰ ਨਹੀਂ ਪੀਤਾ।
ਮੰਮਾ, ਮੈਨੂੰ ਨਹੀਂ ਦਿੱਤਾ, ਮੈਨੂੰ ਰਾਮ ਸ਼ੇਕ।
ਤੇ ਦੋ ਦਿਨਾਂ ਤੋਂ ਡੈਡੀ ਜੀ ਬੱਚਿਆਂ ਨੂੰ ਸਵੇਰੇ ਸਵੇਰੇ ਬਦਾਮ ਸ਼ੇਕ ਦੀ ਜਗ੍ਹਾ ਪਿਆ ਰਹੇ ਨੇ ਚਾਵਲਾਂ ਦਾ ਆਟਾ। ਤੇ ਅੱਜ ਬੱਚੇ ਕਹਿਣ ਲੱਗੇ ਸਵੇਰੇ ਕਿ ਡੈਡੀ ਟੇਸਟ ਬੜਾ ਮਾੜਾ ਆ ਰਿਹਾ ਹੈ, ਮੈਂ ਨਹੀਂ ਪੀਣਾ, ਮੈਂ ਨਹੀਂ ਪੀਣਾ, ਬੜੇ ਨਖਰੇ ਕੀਤੇ। ਤੇ ਮੈਂ ਕਹਾਂ ਨਖਰੇ ਨਾ ਕਰੋ, ਚੁੱਪ ਕਰਕੇ ਪੀ ਜਾਓ। ਮੈਨੂੰ ਕੀ ਪਤਾ ਸੀਗਾ ਕਿ ਕਿਉਂ ਟੇਸਟ ਮਾੜਾ ਆ ਰਿਹਾ, ਕਿਉਂਕਿ ਚਾਵਲਾਂ ਦਾ ਆਟਾ ਪਿਆ ਰਹੇ ਨੇ। ਆ ਸਾਡੀ ਧੀ ਰਾਣੀ ਨੇ ਸਵੇਰੇ ਬੜੇ ਨਖਰੇ ਕੀਤੇ ਤੇ ਮੈਂ ਧੱਕੇ ਨਾਲ ਇਹਨੂੰ ਪਿਆਇਆ ਹੀ, ਧੱਕੇ ਨਾਲ ਕਿ ਪੀ ਚੁੱਪ ਕਰਕੇ। ਲੇਕਿਨ ਮੈਨੂੰ ਨਹੀਂ ਪਤਾ ਸੀ ਕਿ ਕੀ ਪਿਆ ਰਹੇ ਅਸੀਂ, ਚਾਵਲਾਂ ਦਾ ਆਟਾ ਪਿਆ ਰਹੇ ਕਿ ਬਦਾਮ ਸ਼ੇਕ ਪਿਆ ਰਹੇ। ਰੇਮ ਤੂੰ ਵੀ ਪੀਣਾ ਹੀ ਪੀਣਾ ਏ? ਤੇ ਬੱਚਿਆਂ ਦੇ ਹੋ ਰਹੇ ਸੀ ਪੇਟ ਦਰਦ, ਹੁਣ ਪਤਾ ਲੱਗਿਆ ਪੇਟ ਦਰਦ ਦੀ ਵਜ੍ਹਾ ਕੀ ਹੈ। ਹੈਂ ਵੀਰੂ, ਮਜ਼ਾ ਆਇਆ ਸ਼ੇਕ ਪੀ ਕੇ ਚਾਵਲਾਂ ਦਾ ਆਟਾ? ਬਦਾਮ ਸ਼ੇਕ ਦੀ ਡੱਬੀ ਉਵੇਂ ਨਵੀਂ ਦੀ ਨਵੀਂ ਭਰੀ ਪਈ ਹੈ, ਚਾਵਲਾਂ ਦਾ ਆਟਾ ਪਿਆਈ ਜਾਂਦੇ ਈ।
ਖਾਇਆ ਮੰਮੀ?
ਕੀ ਦਿਖਾਵਾਂ? ਬੰਦ ਪਈ ਕਮਲਿਆ, ਥੋੜਾ ਜਿਹਾ ਯੂਜ਼ ਹੋਇਆ ਤੇ ਚਾਵਲਾਂ ਦੇ ਆਟੇ ਦੀ ਡੱਬੀ ਬਿਲਕੁਲ ਤੇਰੇ ਡੈਡੀ ਨੇ ਖਾਲੀ ਕਰਕੇ ਰੱਖ ਦਿੱਤੀ।
ਆ ਲੈ ਆਪਣਾ ਬਦਾਮ ਵਾਲਾ। ਇੱਧਰ ਦੇ, ਇੱਧਰ ਦੇ। ਸਮੈਲ ਕਰਕੇ ਵੇਖੋ, ਉਹੀ ਸਮੈਲ ਆਉਂਦੀ ਹੈ, ਉਹੀ ਸਮੈਲ ਆਉਂਦੀ ਪਈ ਏ।
ਤੇ ਕਮਲੀਏ ਉਹੀ ਆਣੀ ਹੈ ਕਿਉਂਕਿ ਮੈਂ ਉਹਦੇ ਵਿੱਚ ਹੀ ਖਾਲੀ ਹੋ ਗਈ ਤੇ ਮੈਂ ਚਾਵਲਾਂ ਦਾ ਆਟਾ ਪਾਤਾ। ਆ ਕਮਲਿਆ ਹੁਣ ਸੁੱਕਾ ਖਾ ਲੋ, ਦੋ ਦਿਨ ਤੋਂ ਵਿਚਾਰਿਆਂ ਦੇ ਹੁੰਦੇ ਪਏ ਪੇਟ ਦਰਦ।
ਤਾਈਓ ਮੈਂ ਪੇਟ ਕਰਕੇ ਵੀ ਸਵੇਰੇ ਰੋਣ ਲੱਗ ਪਈ।
ਡੈਡੀ ਜੀ ਮਹਾਨ ਹੈ ਨਾ।
ਅੰਮਾ ਟੱਕਣ।
ਬੰਦ ਕਰ ਦੋ ਹੁਣ, ਸੁੱਕਾ ਨਹੀਂ ਖਾਣਾ ਇਹਨੂੰ ਸੋਹਣਿਆ।
ਮੈਂ ਮੈਂ ਵੀ ਵੀ ਨੂੰ ਨਹੀਂ ਖਾਣਾ।
ਹਾਂ
ਉਹ ਤਾਂ ਡੈਡੀ ਨੇ ਸਿਰਫ ਆਪਾਂ ਨੂੰ ਇੱਕ ਵਾਰੀ ਪਿਆਇਆ ਸੀਗਾ ਪਹਿਲਾਂ।
ਹਾਂ, ਤੇ ਉਹਦੇ ਬਾਅਦ ਆ ਵੇਖ ਰੋਜ਼ ਪਿਆ ਰਹੇ ਆ, ਰੋਜ਼ ਚਾਵਲਾਂ ਦਾ ਆਟਾ ਪਿਆ ਰਹੇ ਤੁਹਾਨੂੰ ਦੁੱਧ ਚ ਘੋਲ ਘੋਲ ਕੇ।
ਆ ਪਿਆ ਪਿਆ। ਦੁੱਧ ਵੀ ਨਾਲ, ਦੁੱਧ ਵੀ ਡੈਡੀ ਦਾ।
ਆ ਵੇਖ ਲਓ ਡੈਡੀ ਜੀ ਦੇ ਕੰਮ, ਬੜੇ ਸਿਆਣੇ, ਬੜੇ ਸਿਆਣੇ ਕੰਮ ਕੀਤੇ ਤੁਸੀਂ।
ਇੱਕ ਨੰਬਰ।
ਤੇ ਅੱਜ ਮੇਰੇ ਤੋਂ ਵੀ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਇੱਕ ਇਹਨਾਂ ਨੇ ਕਰ ਲਿਆ, ਹੁਣ ਮੈਂ ਵੀ ਕਰ ਲਿਆ। ਵਿਖਾਈ ਦਿੰਨੀ ਹਾਂ ਮੈਂ ਨੁਕਸਾਨ ਕੀ ਕੀਤਾ। ਸਰਦਾਰ ਜੀ ਲਾਉਂਦੇ ਪਏ ਸੀ ਰਸੋਈ 'ਚ ਆਹ ਵਾਲੀ ਕੁੰਡੀ ਪੈਨ ਵਗੈਰਾ ਟੰਗਣ ਵਾਸਤੇ। ਮੈਂ ਸੋਚਿਆ ਸੀ ਕਿ ਇਹ ਕੰਮ ਆਪਦਾ ਕਰ ਲੈਣ ਤੇ ਉਦੋਂ ਤੀਕਰ ਮੈਂ ਆਟਾ ਗੁੰਨ੍ਹਣਾ, ਸਬਜ਼ੀ ਬਾਅਦ 'ਚ ਬਣਾਵਾਂਗੇ। ਤੇ ਆਹ ਵੇਖ ਲਓ, ਚੰਗੀ ਤਰ੍ਹਾਂ ਹੀ ਮੈਂ ਆਟਾ ਗੁੰਨਤਾ ਈ ਕਿ ਸਾਰੀ ਰਸੋਈ 'ਚ ਹੀ ਆਟਾ ਗੁੰਨਿਆ ਗਿਆ। ਬੜਾ ਬੁਰਾ ਹਾਲ।
ਮੰਮਾ, ਮੇਰੇ ਵਾਸਤੇ ਨਾ ਅੱਜ ਰੋਟੀ ਨਾ ਬਣਾਇਓ ਕਿਉਂਕਿ ਮੇਰਾ ਪੇਟ ਦਰਦ ਹੁੰਦਾ ਵਾ, ਦਲੀਆ ਬਣਾ ਦਿਓ।
ਹਾਂ, ਕਿਉਂ? ਖਾ ਲੇਂਗੀ ਦਲੀਆ?
ਹਾਂ।
ਚਲ ਮੈਂ ਵਧੀਆ ਜਿਹਾ ਬਣਾ ਕੇ ਦਿੰਦੀ ਹਾਂ ਤੈਨੂੰ।
ਠੀਕ।
ਚਲੋ ਜੀ, ਮੈਂ ਬਣਾਵਾਂ ਹੁਣ ਦਲੀਆ। ਗੰਦ ਪੇਲ ਖਾਂਦੇ ਜ਼ਿਆਦਾ ਹੈ ਤੇ ਹੁਣ ਪੇਟ ਦਰਦ ਤੇ ਹੋਣਾ ਹੀ ਹੈ। ਹੁਣ ਦਲੀਆ ਚੇਤਾ ਆ ਰਿਹਾ ਕਿ ਦਲੀਆ ਬਣਾ ਲਈਏ। ਸਟਾਰਟ ਕਰਦੇ ਹਾਂ ਆਪਾਂ ਦਲੀਆ ਬਣਾਉਣਾ। ਵਧੀਆ ਜਿਹਾ ਬਣਾਉਂਗੀ ਤੇ ਖਾਓਗੀ, ਨਹੀਂ ਤੇ ਉਹਨੂੰ ਵੀ ਮਨਾ ਕਰ ਦੇਣਾ ਨੇ ਕਿ ਮੈਂ ਨਹੀਂ ਖਾਣਾ। ਏਕਮ ਦਾ ਪੇਟ ਠੀਕ ਨਹੀਂ ਹੈ ਤੇ ਉਹ ਖਾਏਗੀ ਦਲੀਆ। ਵਧੀਆ ਬਣ ਰਿਹਾ ਨਾ? ਲੋ ਜੀ, ਦਲੀਆ ਹੋ ਗਿਆ ਰੈਡੀ। ਬੜਾ ਦੇਖਣ 'ਚ ਟੇਸਟੀ ਟੇਸਟੀ ਬਣਿਆ ਹੈ, ਬੜਾ ਸਵਾਦ ਲੱਗ ਰਿਹਾ ਹੈ। ਦੇਖਣ 'ਚ ਹੀ ਸਵਾਦ ਹੈ ਤੇ ਖਾਣ 'ਚ ਕਿੰਨਾ ਵਧੀਆ ਲੱਗੇਗਾ। ਵਾਓ, ਹੂੰ ਯਮੀ। ਲੋ ਜੀ, ਆਟਾ ਉਟਾ ਸੰਭਾਲ ਕੇ, ਰਸੋਈ ਸਾਫ਼ ਕਰਕੇ, ਹੁਣ ਨਹਾ ਧੋ ਕੇ ਤੇ ਧੀ ਰਾਣੀ ਵਾਸਤੇ ਦਹੀਂ, ਸੌਰੀ, ਦਲੀਆ ਬਣਾ ਕੇ ਹੁਣ ਵਿਹਲੇ ਹੋਏ ਆ। ਥੱਕ ਗਏ ਆ ਬਈ, ਸਵੇਰ ਦਾ ਜਿਹੜਾ ਕੰਮ ਪੈਂਦਾ ਬਹੁਤ ਜ਼ਿਆਦਾ ਹੁੰਦਾ। ਹੁਣ ਮੈਨੂੰ ਨਾ ਸਵੇਰ ਤੋਂ ਲੈ ਕੇ ਸ਼ਾਮ ਦੇ ਵੱਜ ਗਏ ਨੇ ਪੰਜ, ਹੁਣ ਮੈਂ ਕਿਤੇ ਵਿਹਲੀ ਹੋਈ ਹਾਂ ਤੇ ਬੱਚੇ ਗਏ ਆਪਦੇ ਡੈਡੀ ਨਾਲ ਥੋੜ੍ਹੀ ਦੇਰ ਘੁੰਮਣ ਫਿਰਨ। ਹੁਣ ਆਪਾਂ ਫ੍ਰੀ ਹੋ ਗਏ ਹਾਂ। ਹੁਣ ਬਸ ਸਬਜ਼ੀ ਦਾ ਕੰਮ ਰਹਿ ਗਿਆ। ਫ੍ਰੀ ਕਿੱਥੇ ਹੋਏ ਆ, ਥੋੜ੍ਹਾ ਰੈਸਟ ਕਰਾਂਗੇ, ਉਹਦੇ ਬਾਅਦ ਸਬਜ਼ੀ ਬਣਾਵਾਂਗੇ। ਇਸੇ ਨਾਲ ਮੈਂ ਕਰ ਰਹੀ ਹਾਂ ਜੀ ਥੋੜ੍ਹੀ ਦੇਰ ਰੈਸਟ ਤੇ ਤੁਹਾਨੂੰ ਕਹਿ ਰਹੀ ਹਾਂ ਮੈਂ ਬਾਏ ਬਾਏ। ਵਲੋਗ ਨੂੰ ਐਂਡ ਕਰਨ ਲੱਗੇ ਹਾਂ ਤੇ ਵੀਡੀਓ ਪਸੰਦ ਆਏ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇ ਵੀਡੀਓ ਪਸੰਦ ਆ ਜੇ, ਤੇ ਸਾਡੀ ਫੈਮਿਲੀ ਪਸੰਦ ਆਏ ਤੇ ਵੀ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸੇ ਨਾਲ ਕਰਦੇ ਹਾਂ ਆਪਾਂ ਵਲੋਗ ਨੂੰ ਐਂਡ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ।